ਕੈਨੇਡਾ ਤੋਂ ਆਈ ਔਰਤ ਦੇ ਘਰ 'ਚ ਵੜ ਕੇ ਸ਼ਰੇਆਮ ਬਦਮਾਸ਼ਾਂ ਨੇ ਚਲਾਈਆਂ ਤਾੜ-ਤਾੜ ਗੋਲੀਆਂ।
ਚੌਂਕ 'ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ, ਜਦੋਂ ਬਾਹਰ ਆਏ ਫਿਰ ਪਤਾ ਲੱਗਾ।
ਔਰਤ ਨੇ ਮੌਕੇ ਤੇ ਛੱਡੇ ਸਾਹ।
ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤਾਂ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ, ਹੇਮਾ ਰੋਟੀ ਖਾਧੀ? ਕਹਿੰਦੀ, ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ, ਦੁੱਧ, ਬਸ ਇੰਨੀਆਂ ਗੱਲਾਂ। ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ।
ਵਾਰਦਾਤ ਨੂੰ ਅੰਜਾਮ ਦੇ ਕੇ ਬਦਮਾਸ਼ ਹੋਏ ਫਰਾਰ।
ਤੇ ਉਹ ਕਹਿੰਦਾ, ਆਂਟੀ ਤੁਹਾਡੇ ਅੰਦਰ ਕੌਣ ਹੈ? ਮੈਂ ਕਿਹਾ, ਸਾਡੀ ਹੇਮਾ। ਮੈਂ ਏਦਾਂ ਕਹਿਤਾ। ਕਹਿੰਦਾ, ਹੇਮਾ ਆ ਤੇ ਅੰਦਰ ਤੁਹਾਡੇ ਗੋਲੀ ਚੱਲੀ। ਮੈਂ ਕਿਹਾ, ਕਦੋਂ? ਮੈਂ ਕਿਹਾ, ਹਾਏ। ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ, ਦਰਵਾਜ਼ਾ ਉਹਨੇ ਖਿਲਾ ਲਿਆ।
ਬਦਮਾਸ਼ਾਂ ਦੀ CCTV ਵੀਡੀਓ ਆਈ ਸਾਹਮਣੇ।
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਕਿਸੇ ਅ, ਘਰ ਦੇ ਅੰਦਰ ਵੜ ਕੇ ਫਾਇਰ ਹੋਇਆ।
CCTV ਨੇ ਕੀਤੇ ਵੱਡੇ ਖੁਲਾਸੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਕਪੂਰਥਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਸ਼ਰੇਆਮ ਬਦਮਾਸ਼ਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਇੱਕ ਮਹੀਨਾ ਪਹਿਲਾਂ ਕੈਨੇਡਾ ਤੋਂ ਵਾਪਸ ਆਈ ਔਰਤ ਦੇ ਘਰ ਦੇ ਵਿੱਚ ਸ਼ਰੇਆਮ ਵੜ ਕੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਤਾੜ-ਤਾੜ ਕੀਤੀ ਗਈ ਹੈ। ਇਹਨਾਂ ਬਦਮਾਸ਼ਾਂ ਦੀ CCTV ਵੀਡੀਓ ਵੀ ਸਾਹਮਣੇ ਹੈ, ਜਿਸ ਦੇ ਵਿੱਚ ਇਹਨਾਂ ਦੇ ਚਿਹਰੇ ਜਿਹੜੇ ਨੇ ਸਾਫ਼ ਨਜ਼ਰ ਆ ਰਹੇ ਨੇ। CCTV ਵੀਡੀਓ ਤੋਂ ਵੱਡੇ ਖੁਲਾਸੇ ਹੋ ਸਕਦੇ ਨੇ। ਦੱਸਿਆ ਜਾ ਰਿਹਾ ਕਿ ਇਹ ਔਰਤ ਜਿਹੜੀ ਹੈ ਇੱਕ ਮਹੀਨਾ ਪਹਿਲਾਂ ਕੈਨੇਡਾ ਤੋਂ ਵਾਪਸ ਆਈ ਸੀ, ਪਰ ਇਸ ਨੂੰ ਕੀ ਪਤਾ ਸੀ ਕਿ ਮੇਰੇ ਨਾਲ ਅਜਿਹੀ ਘਟਨਾ ਵਾਪਰ ਜਾਵੇਗੀ। ਦੱਸਿਆ ਜਾ ਰਿਹਾ ਕਿ ਇਸ ਦਾ ਪਤੀ ਅਤੇ ਇਸ ਦੇ ਬੱਚੇ ਜੋ ਨੇ ਕੈਨੇਡਾ ਦੇ ਵਿੱਚ ਹੀ ਰਹਿੰਦੇ ਨੇ ਤੇ ਇਹ ਇੱਕ ਮਹੀਨਾ ਜੋ ਪਹਿਲਾਂ ਕੈਨੇਡਾ ਤੋਂ ਵਾਪਸ ਆਈ ਸੀ, ਆਪਣੇ ਪਰਿਵਾਰ ਦੇ ਵਿੱਚ ਬੈਠੀ ਸੀ, ਪਰ ਬਦਮਾਸ਼ਾਂ ਦੇ ਵੱਲੋਂ ਇਸ ਦੇ ਘਰ ਦੇ ਵਿੱਚ ਸ਼ਰੇਆਮ ਵੜ ਕੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਜੀ ਹਾਂ, ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਗੋਲੀਬਾਰੀ ਦੀਆਂ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ ਨੇ। ਕੋਈ ਅਜਿਹਾ ਹੀ ਦਿਨ ਹੋਵੇਗਾ ਜਿਸ ਦਿਨ ਇਹ ਘਟਨਾ ਨਾ ਵਾਪਰੀ ਹੋਵੇ। ਤਾਂ ਹੁਣ ਇਹ ਵੱਡੀ ਖਬਰ ਜਿਹੜੀ ਹੈ ਕਪੂਰਥਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਐਨ ਆਰ I ਔਰਤ ਨੂੰ ਗੋਲੀਆਂ ਮਾਰ ਕੇ ਇਹ ਬਦਮਾਸ਼ ਜਿਹੜੇ ਨੇ ਰਫੂ ਚੱਕਰ ਹੋ ਗਏ ਨੇ। ਦੱਸਿਆ ਜਾ ਰਿਹਾ ਕਿ ਬਦਮਾਸ਼ਾਂ ਦੇ ਵੱਲੋਂ ਚਾਰ ਰਾਉਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ ਅਤੇ ਮੌਕੇ ਤੇ ਫੋਰੈਂਸਿਕ ਟੀਮ ਅਤੇ police ਨੂੰ ਬੁਲਾਇਆ ਗਿਆ। police ਦੇ ਵੱਲੋਂ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਪਰਿਵਾਰ ਸਦਮੇ 'ਚ ਹੈ ਅਤੇ ਇਲਾਕੇ ਦੇ ਵਿੱਚ ਜਿਹੜੀ ਹੈ ਸੋਗ ਦੀ ਲਹਿਰ ਫੈਲ ਗਈ। ਇਹ ਵੱਡੀ ਖਬਰ ਕਪੂਰਥਲਾ ਤੋਂ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਐਨ ਆਰ I ਔਰਤ ਜਿਹੜੀ ਹੈ ਇੱਕ ਮਹੀਨਾ ਪਹਿਲਾਂ ਆਪਣੇ ਘਰ ਵਾਪਸ ਪਰਤਦੀ ਹੈ। ਇਹ ਔਰਤ ਜਿਹੜੀ ਹੈ ਕੈਨੇਡਾ ਤੋਂ ਆਈ ਹੋਈ ਸੀ ਅਤੇ ਇਸ ਦੇ ਘਰ 'ਚ ਵੜ ਕੇ ਸ਼ਰੇਆਮ ਬਦਮਾਸ਼ਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਜਿਹੜੀਆਂ ਨੇ ਚਲਾ ਦਿੱਤੀਆਂ ਗਈਆਂ ਨੇ। ਮੌਕੇ ਤੇ ਔਰਤ ਦੀ ਜਿਹੜੀ ਹੈ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਡੀ ਧੀ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਤਾ ਨਹੀਂ ਕਿਉਂ ਕਿਸੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਜਿਹੜੇ ਨੇ ਦਿਨ ਬਾ ਦਿਨ ਬਣਦੇ ਜਾ ਰਹੇ ਨੇ। ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕਦੋਂ ਤੱਕ ਅਜਿਹਾ ਕੁਝ ਪੰਜਾਬ ਦੇ ਵਿੱਚ ਚੱਲਦਾ ਰਹੇਗਾ? ਕਦੋਂ ਤੱਕ ਇਹ ਬਦਮਾਸ਼ ਜਿਹੜੇ ਨੇ ਅਜਿਹੀਆਂ ਘਟਨਾਵਾਂ ਨੂੰ ਸ਼ਰੇਆਮ ਅੰਜਾਮ ਦਿੰਦੇ ਰਹਿਣਗੇ? ਕਿਉਂ ਨਹੀਂ ਅਜਿਹੇ ਬਦਮਾਸ਼ਾਂ ਨੂੰ ਨੱਥ ਪਾਈ ਜਾ ਰਹੀ? ਕਿਸ ਦੀ ਸ਼ਹਿ ਤੇ ਇਹ ਸਭ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ? ਇਹ ਇੱਕ ਜਾਂਚ ਦਾ ਵਿਸ਼ਾ ਹੈ। ਪਰ ਕਪੂਰਥਲਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਹੀਨਾ ਪਹਿਲਾਂ ਕੈਨੇਡਾ ਤੋਂ ਵਾਪਸ ਪਰਤੀ ਔਰਤ ਦੇ ਘਰ 'ਚ ਵੜ ਕੇ ਸ਼ਰੇਆਮ ਇਹਨਾਂ ਬਦਮਾਸ਼ਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਅਤੇ ਉਹ ਗੋਲੀਆਂ ਜਿਹੜੀਆਂ ਨੇ ਐਨ ਆਰ I ਔਰਤ ਨੂੰ ਲੱਗਦੀਆਂ ਨੇ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਪਰਿਵਾਰ ਜਿਹੜਾ ਹੈ ਉਸ ਦਾ ਬਾਹਰ ਹੈ, ਉਸ ਦਾ ਪਤੀ ਅਤੇ ਉਸ ਦੇ ਬੱਚੇ ਜਿਹੜੇ ਨੇ ਕੈਨੇਡਾ ਦੇ ਵਿੱਚ ਨੇ, ਪਰ ਉਸ ਨੂੰ ਕੀ ਪਤਾ ਸੀ ਕਿ ਮੇਰੇ ਨਾਲ ਅਜਿਹੀ ਅਣਹੋਣੀ ਵਾਪਰ ਜਾਵੇਗੀ ਕਿ ਮੈਂ ਵਿਦੇਸ਼ ਵਾਪਸ ਨਹੀਂ ਜਾ ਪਾਵਾਂਗੀ। ਤਾਂ ਇਹ ਵੱਡੀ ਖਬਰ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ CCTV ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਬਦਮਾਸ਼ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਰਫੂ ਚੱਕਰ ਹੋ ਜਾਂਦੇ ਨੇ। ਇਹਨਾਂ ਦੇ ਚਿਹਰੇ ਵੀ ਸ਼ਰੇਆਮ ਜਿਹੜੇ ਨੇ ਦੇਖੇ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਤੇ ਕਦੋਂ ਤੱਕ ਕਾਰਵਾਈ ਹੁੰਦੀ ਹੈ, ਕਦੋਂ ਤੱਕ ਇਸ ਔਰਤ ਅਤੇ ਇਸ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਤੇ ਉਸ ਤੋਂ ਬਾਅਦ ਹੀ ਆ ਚੌਂਕ ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ ਪਤਾ
ਫੇਰ ਪਤਾ ਲੱਗਾ ਵੀ
ਕੱਲ੍ਹ ਇਹਨਾਂ ਨੇ ਆਪਣਾ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ੍ਹ।
ਕੱਲ ਹੀ ਹਜੇ ਘਰੇ ਹੀ ਅੰਦਰ ਹੀ ਉਹ ਸਮਾਨ ਉੱਤੇ ਪਿਆ।
ਕਿੱਥੇ ਖੋਲਿਆ, ਕਿੱਥੇ?
ਉਹਨਾਂ ਨੇ ਇਹਨਾਂ ਦੀ ਬੇਟੀ
ਹਜੇ ਸਟਾਰਟ ਹੀ ਕੀਤਾ ਸੀ।
ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀਗੀ। ਦਸ ਵਜੇ ਨਾ ਆਏ ਤੁਸੀਂ, ਮੈਂ ਡਿਊਟੀ ਇਹ ਇੱਕ ਵਜੇ ਗਏ, ਉਹਨੂੰ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ, ਭੂਆ ਜੀ ਤੁਸੀਂ
ਇਹ ਕਲਾਇੰਟ ਕਰਕੇ ਗਈ ਹਜੇ।
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਇੰਨਾ ਨਹੀਂ ਭਾਜੀ ਪਤਾ।
ਕਿੰਨੀ ਦੇਰ ਤੋਂ? ਹਸਬੰਡ ਦਾ ਕੀ ਨਾਮ?
ਉਹ ਨਹੀਂ
ਇਹ ਵੀ ਨਹੀਂ ਪਤਾ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਇਹ ਮੇ ਅਮਰੀਕਾ ਤੋਂ ਗਏ, ਪਹਿਲਾਂ ਪੁਰਤਗਾਲ ਚ ਸੀ।
ਇਹ ਬੇਟੀ ਤੂੰ ਆਈ।
ਡਿਵੋਰਸ ਹੋ ਗਿਆ। ਉਸ ਤੋਂ ਬਾਅਦ ਇਹ ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਦੀ
ਆ ਜਾ ਪੁੱਤ।
ਆ ਜਾ, ਆ ਜਾ, ਆ ਜਾ।
ਸਿਸਟਰ ਇਹਨਾਂ ਦੀ ਦੋ ਭੈਣਾਂ। ਹਾਂ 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 ਹਾਂ, ਭਰਾ ਹੈ ਨੀਗਾ ਕੋਈ ਵੀ। ਤੇ ਫਿਰ ਇਹ ਹੁਣ ਗਏ ਸੀਗੇ ਥੋੜੇ ਟਾਈਮ ਲਈ, ਡੇਢ ਅਮਰੀਕਾ ਗਏ, ਫਿਰ ਕੈਨੇਡਾ।
ਇਹ ਆਂਟੀ ਦੇ ਘਰੇ ਕੰਮ ਕਰਦੀ ਆ ਵਾਲੇ ਆਂਟੀ।
ਕੀ ਨਾਮ ਆ?
ਸੁਖਵੀਰ ਕੌਰ।
ਸੁਖਬੀਰ ਕੌਰ। ਤੇ ਜਿਹਦੇ ਗੋਲੀਆਂ ਮਾਰੀਆਂ ਉਹ ਤੁਹਾਡੀ ਕੀ ਲੱਗਦੀ ਸੀ?
ਆਪਣੇ ਬੇਟੀ ਲਾਈ ਦਰਾਣੀ ਦੀ ਕੁੜੀ।
ਦਰਾਣੀ ਨੂੰ। ਕੀ ਨਾਂ ਕੀ ਸੀਗਾ?
ਸ- ਹੇਮਪ੍ਰੀਤ।
ਕਿੰਨੇ ਕੁ ਸਾਲ ਦੀ ਸੀ ਉਹ?
ਚਾਲੀ ਬਤਾਲੀ ਸਾਲ ਦੀ ਹੈ।
ਤੇ ਇਹ ਕੌਣ ਬੰਦੇ ਕੌਣ ਸੀ ਆਏ ਜਿਹੜੇ ਗੋਲੀ
ਜਿਹੜੇ ਆਏ ਸੀ ਨਾ ਪਿੱਛੋਂ ਇੱਧਰ ਦੁਕਾਨਾਂ ਵੱਲੋਂ ਆਏ ਸੀਗੇ।
ਹਾਂ।
ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ।
ਹਾਂ।
ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹੇਮਾ ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ ਦੁੱਧ ਪੀਏ।
ਹਾਂ। ਹਾਂ।
ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ ਨਾ ਮੈਂ ਆਉਣਾ।
ਹਾਂ।
ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤਾਂ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ ਹੇਮਾ ਰੋਟੀ ਖਾਧੀ?
ਹਾਂ।
ਕਹਿੰਦੀ ਤਾਈ ਮੈਂ ਨਹੀਂ ਖਾਣੀ।
ਹਾਂ।
ਮੈਂ ਇੱਕ ਪਿੰਨੀ ਖਾਧੀ ਦੁੱਧ, ਬਸ ਇੰਨੀਆਂ ਗੱਲਾਂ।
ਹਾਂ।
ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀ।
ਹਾਂ। ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾਂਹ ਗੇਟ ਤੇ ਮੋਟਰਸਾਈਕਲ ਆਤਾ। ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਮ- ਇਹਦਾ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਅੱਛਾ, ਹਿਮਾ ਵਾ ਜਿਹੜੀ ਇਹ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਅੱਛਾ, ਤੇ ਇਹ
ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਉਹ ਉਹ ਇੰਗਲੈਂਡ 'ਚ, ਅਹ, ਕੈਨੇਡਾ 'ਚ ਕੈਨੇਡਾ 'ਚ ਹੋ ਗਿਆ ਸੀ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਬੱਚੇ ਨੇ ਬਾਹਰ ਆ ਕੈਨੇਡਾ।
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਈ ਹੈ ਬਾਹਰੋਂ, ਕਦੋਂ ਆਈ?
ਬਾਹਰੋਂ ਡੇਢ ਮਹੀਨਾ ਹੋ
ਡੇਢ ਮਹੀਨਾ ਹੋ ਗਿਆ, ਅ, ਠੀਕ ਆ। ਤੇ ਬਾਹਰ ਆਣਾ ਜਾਣਾ ਲੱਗਾ ਰਹਿੰਦਾ ਸੀ?
ਬਾਹਰ ਘੱਟ ਜਿੱਦਾਂ ਜਾਂਦੀ ਸੀ।
ਹਾਂ।
ਬਾਹਰ ਨੇ ਕੰਮ ਵਾਲੀਆਂ ਕੰਮ।
ਨਹੀਂ, ਕੋਈ ਦੁਸ਼ਮਣੀ ਤਾਂ ਨਹੀਂ ਸੀ ਕਿਸੇ ਨਾਲ, ਕੋਈ ਕੋਈ ਖੁੰਦਕਬਾਜੀ ਜਿਹਦੇ ਕਰਕੇ ਕਹ ਲਓ ਕਿ ਉਹ ਗੋਲੀ ਮਾਰ ਕੇ ਗਏ ਆ?
ਸਾਨੂੰ ਹੁਣ ਪਤਾ ਨਹੀਂ।
ਹਾਂ। ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਨਹੀਂ ਸੀ ਖੋਲਦੀ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਤਿੰਨ ਕੁ ਵਜੇ ਸੀ।
ਤਿੰਨ ਕੁ ਵਜੇ। ਹਾਂ। ਤੇ ਗੋਲੀਆਂ ਮਾਰ ਕੇ ਭੱਜ ਗਏ?
ਉਹ ਨਹੀਂ, ਸਾਨੂੰ ਇੱਕ ਬੰਦਾ ਆਇਆ ਸਰਦਾਰ ਜਿਹਾ, ਮੈਂ ਇੱਕ ਲੋਕੀ ਕਹਿੰਦੇ ਪੁਲਿਸ ਵਾਲਾ ਸੀਗਾ, ਤੇ ਉਹ ਕਹਿੰਦਾ ਆਂਟੀ ਤੁਹਾਡੇ ਅੰਦਰ ਕੌਣ ਹੈ?
ਹਾਂ। ਹਾਂ।
ਮੈਂ ਕਿਹਾ ਸਾਡੀ ਹੇਮਾ। ਮੈਂ ਏਦਾਂ ਕਹਿਤਾ।
ਹਾਂ।
ਕਹਿੰਦਾ ਹੇਮਾ ਆ ਤਾਂ ਅੰਦਰ ਤੁਹਾਡੇ ਗੋਲੀ ਚੱਲੀ। ਮੈਂ ਕਿਹਾ ਕਦੋਂ?
ਹਾਂ।
ਮੈਂ ਕਿਹਾ ਹਾਏ, ਉਹਨੇ ਦਰਵਾਜ਼ਾ ਖਿੱਚਿਆ ਜ਼ੋਰ ਨਾਲ, ਦਰਵਾਜ਼ਾ ਉਹਨੇ ਖਿਲਾ ਲਿਆ।
ਤੇ ਹਿਮਾ ਹੈ ਕਿੱਥੇ ਸੀ ਉਸ ਟਾਈਮ?
ਹੇਮਾ ਬੈਠ ਤੇ ਪਈ ਸੀ।
ਅੱਛਾ, ਕਮਰੇ 'ਚ ਸੀ, ਲੇਟੀ ਹੋਈ ਸੀ। ਹਾਂ।
ਨਹੀਂ, ਕੋਈ ਕਹਿ ਲਓ ਕਿ ਪਹਿਲਾਂ ਵੀ ਕੋਈ ਦੁਸ਼ਮਣੀ ਸੀ ਕਿਸੇ ਦੇ ਨਾਲ ਜਾਂ ਕੋਈ ਕੋਈ ਪਹਿਲਾਂ ਕੋਈ ਫੋਨ ਵੀ ਆਇਆ ਸੀ ਕਿ ਜਿਹਦੇ ਕਰਕੇ ਦਰਵਾਜ਼ਾ ਨਹੀਂ ਖੋਲ੍ਹਦੀ ਸੀ, ਕਿ ਸ਼ਾਇਦ ਕੋਈ ਧਮਕੀ ਪਹਿਲਾਂ ਵੀ ਮਿਲੀ ਹੋਵੇ, ਤਾਂ ਤੁਹਾਡੇ ਨਾਲ ਇਹ- ਇਸ ਸੰਬੰਧੀ ਕੋਈ ਗੱਲਬਾਤ ਉਹਦੇ ਵੱਲੋਂ ਕੀਤੀ ਗਈ ਸੀ ਲੜਕੀ ਵੱਲੋਂ ਕਿ ਉਹਨਾਂ ਨੂੰ ਕਿ ਕਿਤੇ ਕੋਈ ਧਮਕੀ ਮਿਲੀ ਹੋਵੇ ਤਾਂ ਘਰ ਵਿੱਚ?
ਅੱਛਾ, ਪਰਿਵਾਰ 'ਚ- ਪਰਿਵਾਰ 'ਚ ਹੋਰ ਕੌਣ ਕੌਣ
ਕੋਈ ਵੀ ਨਹੀਂ, ਉਹ ਵੀ ਇਕੱਲਾ ਸੀ। ਪਿਓ ਵੀ ਉਹਦਾ ਮਰ ਗਈ, ਮਾਂ ਵੀ ਮਰ ਗਈ, ਦੋਨੇ ਪੇ ਪਿੱਛੇ ਸੀ। ਇਹ ਤੇ ਇਕੱਲੀ ਸੀ ਕੁੜੀ, ਇੱਕ ਕੁੜੀ ਬਾਹਰ ਰਹਿੰਦੀ ਆ।
ਹਾਂ, ਕਿਸੇ ਦੇ ਸ਼ੱਕ ਤੁਹਾਨੂੰ?
ਸ਼ੱਕ ਪਤਾ ਲੱਗ ਹੀ ਜਾਣਾ ਸਾਨੂੰ।
ਹਾਂ।
ਮੈਂ ਕੀ ਦੱਸ ਸਕਦੀ ਕਾਕਾ, ਮੈਂ ਇਦਾਂ ਦਾ ਗੱਲਾਂ ਕਰ ਨਹੀਂ ਸਕਦੀ ਨਾ।
ਹਾਂ।
ਮੈਂ ਵੀ ਸ਼ਰੀਕਾ ਆ ਨਾ, ਤੇ ਬਾਕੀ ਪਤਾ ਹੈਗਾ ਹੀ ਜੋ ਕੁਛ ਹੋਇਆ।
ਅੱਛਾ, ਠੀਕ।
ਕੀ ਗੋਲੀ ਇਹ ਚੱਲੀ ਆ, ਕੀ ਸਾਰਾ ਮਾਮਲਾ ਸੀ, ਕੀ ਹਾਦਸਾ ਜਿਹੜਾ ਇੱਥੇ ਵਾਪਰਿਆ?
ਜੀ, ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਕਿਸੇ ਅ, ਘਰ ਦੇ ਅੰਦਰ ਵੜ ਕੇ ਫਾਇਰ ਹੋਇਆ ਤੇ ਮੌਕੇ ਤੇ ਜਿਹੜੇ ਹੈਗੇ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਆ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ।
ਇਹ ਲੜਕੀ ਦਾ ਕੀ ਮਤਲਬ ਕਿ ਕਹਿ ਲਓ ਕਿ ਹੈਗਾ ਜਿਹੜਾ ਕਿ ਕੀ ਮਤਲਬ ਕਿ ਨਾਮ ਸੀ ਤਾਂ ਕਿੱਥੋਂ ਆਈ ਸੀ ਤਾਂ ਕੀ ਮਤਲਬ ਕਿ?
ਲੜਕੀ ਹੇਮਪ੍ਰੀਤ ਕੌਰ ਹੈਗੀ ਹੈ, ਇਹ ਵਾਈਫ ਆਫ ਪਰਮਿੰਦਰ ਸਿੰਘ ਹੈਗੀ ਹੈ ਤੇ ਡਾਈਵੋਰਸੀ ਹੈਗੀ ਹੈ। ਇਹਦੀ ਉਮਰ ਚਾਲੀ ਇਅਰਸ ਦੀ ਹੈਗੀ ਹੈ।
ਤੇ ਬਾਕੀ ਐਫ ਆਈ ਆਰ ਆਪਾਂ ਦਰਜ ਕਰ ਰਹੇ ਤੇ ਇਨਵੈਸਟੀਗੇਸ਼ਨ।
ਸਰ, ਇਹਨਾਂ ਇਹਨਾਂ ਦੇ ਘਰਦਿਆਂ ਦਾ ਕਹਿਣਾ ਕਿ
ਮਹੱਲੇ ਵਾਲੇ ਦਾ ਕਹਿਣਾ ਕਿ ਇਹ ਸਵੇਰ ਤੋਂ ਕੁਝ ਦੋ ਬੰਦੇ ਇਹਨਾਂ ਤੋਂ ਅਹ, ਰੈਕੀ ਕਰ ਰਹੇ ਸੀ ਤੇ ਜਦੋਂ ਸਾਰਾ ਮਾਮਲਾ ਆਇਆ ਤਾਂ ਉਸ ਬਾਰੇ ਕੋਈ ਕੋਈ ਪਹਿਚਾਣ ਹੋਈ ਹੈ?
ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ। ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਇਹ ਗੋਲੀ ਚੱਲੀ ਆ ਵਾ?
ਜਦੋਂ ਬੰਦੇ ਨੇ ਇੱਥੋਂ ਉਹਨੇ ਉਹ ਮਤਲਬ ਉਹਨੂੰ ਅਹ, ਬੰਦੇ ਨੇ ਇੱਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਬਟ ਉਹ ਅਹ, ਅ- ਹਵਾ ਵਿੱਚ ਫਾਇਰ ਕਰਕੇ ਨਿਕਲ ਗਿਆ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਗੱਲ।
ਸਰ, ਕਿਸੇ ਦੇ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤੇ ਕੋਈ ਸ਼ੱਕ ਨਹੀਂ।
ਪੁਲਿਸ ਦੀ ਇਨਵੈਸਟੀਗੇਸ਼ਨ ਚ ਕੀ ਕਹਿ ਲਓ ਕਿ ਮੌਕੇ ਤੇ ਕੀ ਪ੍ਰੂਫ ਮਿਲੇ ਆ ਤੇ ਕੀ?
ਦੇਖੋ, ਹਜੇ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਆ, ਇੰਨੀ ਛੇਤੀ ਕਹਿਣਾ ਮੁਸ਼ਕਿਲ ਹੈਗਾ ਆ। ਬਾਕੀ ਆਪਾਂ ਪਰਚਾ ਦਰਜ ਕਰਕੇ ਆਪਾਂ ਟੀਮ ਸਾਡੀ ਰੈਡੀ ਹੈਗੀ ਆ ਤੇ ਜਿਹੜੇ ਦੋਸ਼ੀ ਹੈਗੇ ਜਲਦ ਤੋਂ ਜਲਦ ਆਪਾਂ-
ਸਰ, ਇਹ CCTV ਵਗੈਰਾ ਖੰਗਾਲ ਰਹੇ?
ਨਹੀਂ, ਹਜੇ ਤੱਕ ਕੋਈ CCTV ਫੁਟੇਜ ਸਾਨੂੰ ਮਿਲੀ ਨਹੀਂ ਹੈਗੀ ਆ ਤੇ ਜੇ ਕੋਈ ਇਦਾਂ ਦੀ ਹੋਊਗੀ ਤਾਂ ਤੁਹਾਨੂੰ ਮੈਂ ਸ਼ੇਅਰ ਕਰਾਂਗਾ। Thank you.